ਵਿਸਾਖੀ ਦਾ ਸਬੰਧ ਖਾਲਸੇ ਨਾਲ ਕਿ ਜਾਂ ਪੱਕੀ ਹੋਈ ਕਣਕ ਦੀ ਫਸਲ ਦੇ ਨਾਲ ਹੈ, ਇਹ ਗੱਲ ਹਰ ਇੱਕ ਸਿੱਖ ਦੇ ਦਿਮਾਗ 'ਚ ਇਹ ਸਵਾਲ ਤਾਂ ਜ਼ਰੂਰ ਆਉਂਦਾ ਹੋਵੇਗਾ। ਫਿਰ ਤੁਹਾਡੇ ਵਰਗੇ ਬਹੁਤ ਸਾਰੇ ਸੂਝਵਾਨ ਸੱਜਣ ਕਹਿੰਦੇ ਕਿ ਖਾਲਸੇ ਦਾ ਸਬੰਧ ਤਾਂ ਸਿਰਫ ਜਿਹੜਾ ਆ ਉਹ ਖਾਲਸਾ ਸਾਜਨਾ ਦਿਵਸ ਨਾਲ ਆ ਵਿਸਾਖੀ ਦਾ। ਤੇ ਜਾਣ ਬੁੱਝ ਕੇ ਹੀ ਕੁਝ ਕੁ ਲੋਕਾਂ ਨੇ ਕਣਕ ਦਾ ਜਿਹੜਾ ਹੀ ਮਸਲਾ ਖੜ੍ਹਾ ਕਰ ਦਿੱਤਾ ਕਿ ਕਣਕ ਆਉਂਦੀ ਆ ਤੇ ਵਿਸਾਖੀ ਮਨਾਈ ਜਾਂਦੀ ਆ। ਹੁਣ ਜੇ ਤੁਹਾਡੇ ਵਰਗਾ ਸੂਝਵਾਨ ਸੱਜਣ ਕਹਿ ਲੇ ਵੀ ਕਿਸਾਨਾਂ ਦੇ ਤੇ ਘਰਾਂ ਦੇ ਵਿੱਚ ਝੋਨੇ ਦੀ ਫਸਲ ਵੀ ਆਉਂਦੀ ਆ, ਉਦੋਂ ਕਿਸਾਨ ਕਿਹੜਾ ਭੰਗੜਾ ਪਾਉਂਦੇ ਨੇ? ਕਿਸਾਨਾਂ ਦੇ ਘਰ ਵਿੱਚ ਕਮਾਦ ਦੀ ਫਸਲ ਵੀ ਆਉਂਦੀ ਆ, ਉਦੋਂ ਕਿਹੜਾ ਕਿਸਾਨ ਭੰਗੜਾ ਪਾਉਂਦੇ ਨੇ? ਦਾਲਾਂ ਆਉਂਦੀਆਂ ਨੇ, ਸੂਰਜਮੁਖੀ ਆਉਂਦੇ ਨੇ, ਹੋਰ ਕਈ ਤਰ੍ਹਾਂ ਦੇ ਤੇਲ ਆਉਂਦੇ ਨੇ, ਉਦੋਂ ਕਿਉਂ ਨਹੀਂ ਭੰਗੜਾ ਪਾਇਆ ਜਾਂਦਾ? ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਨੇ ਕਿ ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸੇ ਦੀ ਗੱਲ ਆਉਂਦੀ ਆ ਨਾ, ਤਾਂ ਉਸ ਚੀਜ਼ ਨੂੰ ਪਿੱਛੇ ਕਰਨ ਦੇ ਲਈ, ਉਸ ਚੀਜ਼ ਤੋਂ ਲੋਕਾਂ ਦਾ ਧਿਆਨ ਪਿਛਾਂਹ ਕਰਨ ਦੇ ਲਈ ਕੁਝ ਕੁ ਸ਼ੈਤਾਨ ਲੋਕਾਂ ਨੇ ਇਹ ਸੋਚ ਬਣਾ ਦਿੱਤੀ ਕਿ ਚਲੋ ਕਿਉਂ ਨਾ ਹੋਵੇ ਇੱਥੇ ਗਿੱਧਾ ਭੰਗੜਾ ਵਾਲੀ ਗੱਲ ਪਾ ਦਿੱਤੀ ਜਾਵੇ ਕਿ ਲੋਕ ਗਿੱਧੇ ਭੰਗੜੇ ਤੱਕ ਸੀਮਿਤ ਰਹਿ ਜਾਣ। ਅੱਜ ਖਾਲਸੇ ਦੇ ਸਾਜਨਾ ਦਿਵਸ ਦੇ ਉੱਪਰ ਹਰ ਇੱਕ ਸਿੱਖ ਨੂੰ ਯਾਦ ਆ ਕਿ ਖਾਲਸੇ ਦਾ ਜਨਮ ਜਿਹੜਾ ਆ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਕਿਲ੍ਹਾ ਕੇਸਗੜ੍ਹ ਸਾਹਿਬ ਤੋਂ ਹੋਇਆ ਤੇ ਉਹ ਮੁਬਾਰਕ ਸਥਾਨ ਕਿਲ੍ਹਾ, ਜਿਹਨੂੰ ਅੱਜ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਬੋਲਦੇ ਹਾਂ, ਅੱਜ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਕਹਿ ਕੇ ਸੰਬੋਧਨ ਕਰਦੇ ਹਾਂ, ਉਸ ਸਥਾਨ ਤੋਂ ਖਾਲਸੇ ਦਾ ਜਨਮ ਹੋਇਆ ਤੇ ਖਾਲਸਾ ਜਿਹੜਾ ਵਾ ਇਹ ਸਾਜਿਆ ਗਿਆ ਹੈ, ਕਿਉਂਕਿ ਖਾਲਸੇ ਨੂੰ ਸਾਜਿਆ ਗਿਆ। ਜਨਮ ਅਸੀਂ ਇਸ ਕਰਕੇ ਕਹਿ ਦਿੰਦੇ ਆਪਣੀ ਬੋਲਚਾਲ ਦੇ ਮੁਤਾਬਕ, ਲੇਕਿਨ ਖਾਲਸਾ ਪ੍ਰਗਟ ਕੀਤਾ ਗਿਆ, ਸਾਜਿਆ ਗਿਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਾਤਾਂ ਪਾਤਾਂ ਤੋਂ ਉੱਪਰ ਇੱਕ ਨਿਰਾਲੀ ਕੌਮ ਜਿਹੜੀ ਆ ਸਿਰਜੀ ਆ, ਜਿਹਦੇ ਉੱਤੇ ਹਰ ਸਿੱਖ ਮਾਣ ਕਰਦਾ। ਤੇ ਸਿੱਖ ਹੀ ਇੱਕ ਅਜਿਹਾ ਸਮਾਜ ਆ ਜਿਹਦੇ ਵਿੱਚ ਜਾਤ ਪਾਤ, ਊਚ ਨੀਚ, ਵਹਿਮ ਭਰਮ, ਅੰਧ ਵਿਸ਼ਵਾਸ ਵਰਗੀਆਂ ਬੁਰਾਈਆਂ ਖਤਮ ਕੀਤੀਆਂ ਗਈਆਂ। ਤੇ ਖਾਲਸੇ ਨਾਲ 13 ਜੰਗਾਂ, 14 ਜੰਗਾਂ, ਖਾਲਸੇ ਨਾਲ 14 ਜੰਗਾਂ ਜਿਹੜੀਆਂ ਉਹ ਪਹਾੜੀ ਹਿੰਦੂ ਰਾਜਿਆਂ ਨੇ ਲੜੀਆਂ। ਤੇ ਇੱਕ ਜੰਗ ਜਿਹੜੀ ਆ ਸਰਹੰਦ ਦਾ ਜਿਹੜਾ ਨਵਾਬ ਸੂਬੇਦਾਰ ਕਹਿ ਲਓ ਸਰਹੰਦ ਦਾ, ਉਸ ਨੇ ਵਜੀਦੇ ਨੇ, ਵਜ਼ੀਰ ਖਾਨ ਨੇ ਤੇ ਸੁੱਚੇ ਨੰਦ ਵਰਗਿਆਂ ਬੰਦਿਆਂ ਨੇ ਜਿਹੜੀ ਸੀ ਉਹ ਆਖਰ ਜਿਹੜੀ ਅਖੀਰਲੀ ਲੜਾਈ ਮੁਕਤਸਰ ਸਾਹਿਬ ਦੀ ਉਹ ਲੜੀ ਸੀ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਸਿੱਖ ਅੱਜ ਹਰ ਗੱਲ ਨੂੰ ਬੜੇ ਆਰਾਮ ਨਾਲ ਯਾਦ ਰੱਖਦੇ ਨੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ।